ਦੇਖ ਰੇਖ ਕਰਨ ਵਾਲੇ ਹੀ ਬਣੇ ਲੁਟੇਰੇ, ਦਿਨ ਵੇਲੇ ਕਰਦੇ ਮਰੀਜ਼ਾਂ ਦੀ ਸਾਂਭ ਸੰਭਾਲ ਤੇ ਰਾਤ ਵੇਲੇ ਕਰਦੇ ਲੁੱਟਮਾਰ, ਹੁਣ ਲੱਗੇ ਨੇ ਪੁਲਿਸ ਦੇ ਹੱਥ ਤੇ ਹੋ ਰਹੀ ਹੈ ਕੜੀ ਕਾਰਵਾਈ। ਜੀ ਹਾਂ, ਇਹ ਖਬਰ ਚੰਡੀਗੜ੍ਹ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਦੇਖਰੇਖ ਕਰਨ ਵਾਲੇ ਹੀ ਲੁਟੇਰੇ ਬਣੇ ਨਜ਼ਰ ਆ ਰਹੇ ਨੇ। ਦਿਨ ਵੇਲੇ ਇਹ ਲੁਟੇਰੇ ਮਰੀਜ਼ਾਂ ਦੀ ਸਾਂਭ ਸੰਭਾਲ ਕਰਦੇ ਸਨ ਤੇ ਰਾਤ ਵੇਲੇ ਲੁੱਟਮਾਰ ਕਰਦੇ ਸਨ। ਹੁਣ ਇਹ ਪੁਲਿਸ ਦੇ ਹੱਥ ਲੱਗ ਗਏ ਨੇ ਤੇ ਇਹਨਾਂ ਤੇ ਕੜੀ ਕਾਰਵਾਈ ਹੋ ਰਹੀ ਹੈ। ਦੱਸ ਦਈਏ ਕਿ ਇਹ ਲੁਟੇਰੇ ਪੀਜੀਆਈ ਚੰਡੀਗੜ੍ਹ ਦੇ ਵਿੱਚ ਦਿਨ ਵੇਲੇ ਮਰੀਜ਼ਾਂ ਦੀ ਸਾਂਭ ਸੰਭਾਲ ਕਰਦੇ ਸਨ, ਉਹਨਾਂ ਦਾ ਹਰ ਤਰ੍ਹਾਂ ਦਾ ਖਿਆਲ ਰੱਖਦੇ ਸਨ ਤੇ ਹਰ ਪ੍ਰਕਾਰ ਦੀ ਜਿਹੜੀ ਜਾਣਕਾਰੀ ਹਾਸਲ ਕਰ ਲੈਂਦੇ ਸਨ ਕਿ ਕਿਹੜਾ ਮਰੀਜ਼ ਜਾਂ ਉਸਦਾ ਰਿਸ਼ਤੇਦਾਰ ਕਿੱਥੋਂ ਆਇਆ ਹੈ ਤੇ ਸ਼ਾਮ ਨੂੰ ਉਸਨੇ ਕਿੱਥੇ ਜਾਣਾ ਹੈ। ਤੇ ਰਾਤ ਵੇਲੇ ਜਦੋਂ ਇਹ ਆਪਣੇ ਕੰਮ ਤੋਂ ਵਾਪਸ ਚਲੇ ਜਾਂਦੇ ਸਨ ਤਾਂ ਇਹਨਾਂ ਦੀ ਲੁੱਟਮਾਰ ਕਰਦੇ ਸਨ। ਦੱਸ ਦਈਏ ਕਿ ਇਹ ਜਿਹੜੇ ਚਾਰ ਲੋਕ ਨੇ, ਜਿਹੜੇ ਕਿ ਹੰਟਰ ਗਰੋਹ ਬਣੇ ਫਿਰਦੇ ਨੇ, ਲੋਕਾਂ ਦੀ ਲੁੱਟਮਾਰ ਕਰਦੇ ਨੇ। ਸ਼ਾਮ ਨੂੰ ਜਦੋਂ ਇਹਨਾਂ ਦੀ ਡਿਊਟੀ ਖਤਮ ਹੋ ਜਾਂਦੀ ਹੈ ਤਾਂ ਮੋਟਰਸਾਈਕਲ ਤੇ ਇਹ ਕਹਿੰਦੇ ਨੇ ਕਿ ਆਪਣੇ ਘਰਾਂ ਨੂੰ ਵਾਪਸ ਜਾ ਰਹੇ ਨੇ, ਪਰੰਤੂ ਹਸਪਤਾਲ ਤੋਂ ਲੋਕਾਂ ਜਦੋਂ ਵਾਪਸ ਜਾਂਦੇ ਨੇ ਤਾਂ ਉਹਨਾਂ ਕੋਲੋਂ ਇਹ ਲੁੱਟਮਾਰ ਕਰਦੇ ਨੇ, ਉਹਨਾਂ ਕੋਲ ਮੋਬਾਈਲ ਫੋਨ ਖੋਹ ਲੈਂਦੇ ਨੇ, ਨਕਦੀ ਖੋਹ ਲੈਂਦੇ ਤੇ ਉਹਨਾਂ ਦੇ ਪਰਸ ਚੋਰੀ ਕਰ ਲੈਂਦੇ ਨੇ। ਪੁਲਿਸ ਨੂੰ ਉਸ ਵੇਲੇ ਸ਼ੱਕ ਹੋਈ ਜਦੋਂ ਚੰਡੀਗੜ੍ਹ ਦੇ ਇੱਕ ਜੀਵਨ ਜੋਸ਼ੀ ਨਾਮ ਦੇ ਵਿਅਕਤੀ ਦੇ ਕੋਲੋਂ ਮੋਬਾਈਲ ਫੋਨ ਖੋਹਿਆ ਗਿਆ ਸੀ, ਉਸ ਦਾ ਪਰਸ ਲੁਟੇਰਿਆਂ ਵੱਲੋਂ ਲੁੱਟ ਲਿਆ ਗਿਆ ਸੀ। ਤਾਂ ਫਿਰ ਕ੍ਰਾਈਮ ਸੈੱਲ ਦੇ ਮੁਖੀ ਜਿਹੜੇ ਨੇ ਜਸਮਿੰਦਰ ਸਿੰਘ, ਉਹਨਾਂ ਨੇ ਇੱਕ ਵਿਸ਼ੇਸ਼ ਟੀਮ ਦਾ ਗਠਨ ਕੀਤਾ ਸੀ ਤੇ ਕਾਫੀ ਲੰਬੀ ਜਾਂਚ ਪੜਤਾਲ ਤੋਂ ਬਾਅਦ ਦੋ ਲੋਕ ਗ੍ਰਿਫਤਾਰ ਕੀਤੇ ਗਏ ਸਨ, ਜਿਨ੍ਹਾਂ ਦੇ ਵਿੱਚ ਸੁਭਾਸ਼ ਭਾਰਤੀ ਤੇ ਗੌਤਮ ਕਥਕ ਨਾਮ ਦਾ ਵਿਅਕਤੀ ਜਿਹੜਾ ਕਿ ਗ੍ਰਿਫਤਾਰ ਕੀਤਾ ਗਿਆ ਸੀ। ਤੇ ਜੀਵਨ ਜੋਸ਼ੀ ਨਾਮ ਦਾ ਜਿਹੜਾ ਵਿਅਕਤੀ ਹੈ, ਉਸ ਦਾ ਪਰਸ ਤੇ ਉਸ ਦਾ ਮੋਬਾਈਲ ਫੋਨ ਜੋ ਨਕਦੀ ਸੀ ਉਹ ਇਹਨਾਂ ਦੇ ਕੋਲੋਂ ਬਰਾਮਦ ਕੀਤੀ ਸੀ। ਤੇ ਪੁਲਿਸ ਨੇ ਇਹਨਾਂ ਕੋਲ ਕਾਫੀ ਸਖਤੀ ਦੇ ਨਾਲ ਪੁੱਛ ਪੜਤਾਲ ਕੀਤੀ ਸੀ ਤਾਂ ਇਹਨਾਂ ਦੋਨਾਂ ਨੇ ਕਬੂਲਿਆ ਕਿ ਉਹ ਪੀਜੀਆਈ ਦੇ ਵਿੱਚ ਕੰਮ ਵੀ ਕਰਦੇ ਨੇ, ਦਿਨ ਵੇਲੇ ਮਰੀਜ਼ਾਂ ਦੀ ਸਾਂਭ ਸੰਭਾਲ ਕਰਦੇ ਨੇ ਤੇ ਰਾਤ ਵੇਲੇ ਉੱਥੋਂ ਜਾਣ ਵਾਲੇ ਜਿਹੜੇ ਲੋਕ ਨੇ ਉਹਨਾਂ ਦੀ ਲੁੱਟਮਾਰ ਵੀ ਕਰਦੇ ਨੇ। ਪੁਲਿਸ ਨੇ ਦੁਬਾਰਾ ਤੋਂ ਫਿਰ ਜਾਂਚ ਪੜਤਾਲ ਕੀਤੀ ਤਾਂ ਦੋ ਹੋਰ ਲੋਕ ਫੜੇ ਗਏ, ਜਿਹੜੇ ਕਿ ਇਹਨਾਂ ਦੋਨਾਂ ਦੇ ਹੀ ਸਾਥੀ ਸਨ, ਜਿਹੜੇ ਕਿ ਗੋਪਾਲ ਤੇ ਕਰਨਪ੍ਰੀਤ ਸਿੰਘ ਨਾਮ ਦੇ ਲੋਕ ਨੇ। ਦੱਸ ਦਈਏ ਇਹ ਚਾਰ ਲੋਕ ਜਿਹੜੇ ਹੰਟਰ ਗਰੋਹ ਬਣੇ ਫਿਰਦੇ ਨੇ, ਲੋਕਾਂ ਦੀ ਲੁੱਟਮਾਰ ਕਰਦੇ ਨੇ, ਇਸ ਵੇਲੇ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ। ਪੁਲਿਸ ਇਹਨਾਂ ਤੇ ਕੜੀ ਕਾਰਵਾਈ ਕਰ ਰਹੀ ਹੈ। ਦੱਸ ਦਈਏ ਕਿ ਜਿਹੜਾ ਸੁਭਾਸ਼ ਭਾਰਤੀ ਹੈ ਉਹ ਨਇਆ ਗਾਂਵ ਦਾ ਰਹਿਣ ਵਾਲਾ ਹੈ। ਗੌਤਮ ਕਥਕ ਦਸ਼ਮੇਸ਼ ਨਗਰ ਦਾ ਨਿਵਾਸੀ ਹੈ। ਜਿਹੜਾ ਗੋਪਾਲ ਨਾਮ ਦਾ ਇਹਨਾਂ ਤੀਜਾ ਸਾਥੀ ਹੈ ਉਹ ਅਬੋਹਰ ਦਾ ਰਹਿਣ ਵਾਲਾ ਹੈ ਤੇ ਕਰਨਪ੍ਰੀਤ ਸਿੰਘ ਕੋਟਕਪੂਰੇ ਦਾ ਰਹਿਣ ਵਾਲਾ ਹੈ। ਜਦੋਂ ਇਹ ਚਾਰੇ ਲੁੱਟਮਾਰ ਕਰ ਲੈਂਦੇ ਸਨ ਤਾਂ ਫਿਰ ਇਹ ਨਇਆ ਗਾਂਵ ਚਲੇ ਜਾਂਦੇ ਸਨ।
ਲੋਕਾਂ ਨੂੰ ਇਸ ਤਰ੍ਹਾਂ ਦੱਸਦੇ ਸਨ ਕਿ ਉਹ ਆਪਣੇ ਘਰ ਚਲੇ ਗਏ ਨੇ, ਪਰੰਤੂ ਇਹ ਰਾਤ ਵੇਲੇ ਲੁੱਟਾਂ ਖੋਹਾਂ ਨੂੰ ਅੰਜਾਮ ਦਿੰਦੇ ਸਨ, ਜਿਹੜੀਆਂ ਕਿ ਇਹਨਾਂ ਨੇ ਦਿਨ ਵੇਲੇ ਸਾਰੀ ਰੇਕੀ ਕੀਤੀ ਹੁੰਦੀ ਸੀ। ਇਹਨਾਂ ਨੂੰ ਪਤਾ ਹੁੰਦਾ ਸੀ ਕਿ ਕਿਹੜੇ ਮਰੀਜ਼ ਦਾ ਰਿਸ਼ਤੇਦਾਰ ਜਾਂ ਉਸਦਾ ਘਰ ਪਰਿਵਾਰ ਦਾ ਮੈਂਬਰ ਜਿਹੜਾ ਹੁਣ ਘਰ ਸ਼ਾਮ ਨੂੰ ਵਾਪਸ ਜਾ ਰਿਹਾ ਹੈ, ਤੇ ਉਹਨਾਂ ਦੇ ਕੋਲੋਂ ਉਹਨਾਂ ਦਾ ਮੋਬਾਈਲ ਫੋਨ, ਨਕਦੀ, ਪਰਸ ਵਗੈਰਾ ਖੋਹ ਲੈਂਦੇ ਸਨ ਤੇ ਦਿਨ ਵੇਲੇ ਫਿਰ ਉਸੇ ਤਰ੍ਹਾਂ ਹੀ ਆਪਣੀ ਡਿਊਟੀ ਤੇ ਆ ਜਾਂਦੇ ਸਨ। ਸੋ ਇਹਨਾਂ ਨੇ ਇਹ ਕੰਮ ਲੰਮੇ ਸਮੇਂ ਤੋਂ ਚਾਲੂ ਕੀਤਾ ਹੋਇਆ ਸੀ। ਬਹੁਤ ਸਾਰਾ ਪੈਸਾ ਇਹਨਾਂ ਨੇ ਲੁੱਟਿਆ ਹੈ ਤੇ ਪੁਲਿਸ ਨੇ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਤਾਂ ਇਹਨਾਂ ਦੇ ਕੋਲੋਂ ਇੱਕ ਨਹੀਂ, ਦੋ ਨਹੀਂ, ਬਲਕਿ 24 ਫੋਨ ਬਰਾਮਦ ਹੋਏ ਨੇ। ਦੋ ਮੋਟਰਸਾਈਕਲ ਪੁਲਿਸ ਨੇ ਇਹਨਾਂ ਦੇ ਕੋਲੋਂ ਬਰਾਮਦ ਕੀਤੇ ਨੇ ਤੇ ਨਾਲ ਹੀ ਦੋ ਚਾਕੂ ਵੀ ਇਹਨਾਂ ਦੇ ਕੋਲੋਂ ਫੜੇ ਗਏ ਨੇ। ਇਹਨਾਂ ਦੇ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਗਈ ਤਾਂ ਇਹਨਾਂ ਨੇ ਆਪਣਾ ਗੁਨਾਹ ਕਬੂਲ ਲਿਆ। ਹੁਣ ਪੁਲਿਸ ਇਹਨਾਂ ਤੇ ਕੜੀ ਕਾਰਵਾਈ ਕਰ ਰਹੀ ਹੈ।